ਸੋ ਹਾਂਜੀ ਦੋਸਤੋ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਸਰਵਾਈਕਲ ਦੀ ਪ੍ਰੋਬਲਮ ਦੇ ਬਾਰੇ 'ਚ। ਸਰਵਾਈਕਲ ਜੇਕਰ ਕਿਸੇ ਨੂੰ ਚੱਕਰ ਆਉਂਦੇ ਆ, ਹੈਡਏਕ ਹੁੰਦਾ, ਇੱਕ ਸਾਈਡ ਸਿਰ ਤੋਂ ਦੁਖਦਾ ਜਾਂ ਫਿਰ ਘਬਰਾਹਟ ਹੁੰਦੀ ਹੈ, ਵੋਮਟਿੰਗ ਟਾਈਪ ਫੀਲ ਹੁੰਦਾ, ਕਦੇ ਕਦੇ ਚੱਕਰ ਆ ਰਹੇ ਹੈ, ਤਾਂ ਗਰਦਨ 'ਚ ਪੇਨ ਹੁੰਦਾ, ਤਾਂ ਉਹਨਾਂ ਦੇ ਅੱਜ ਆਪਾਂ ਇਲਾਜ ਦੀ ਗੱਲ ਕਰਨ ਜਾ ਰਹੇ ਹਾਂ। ਤਾਂ ਉਸ ਦੇ ਇਲਾਜ ਦੇ ਲਈ ਆਪਾਂ ਸਭ ਤੋਂ ਪਹਿਲਾਂ 10 ਦਿਨਾਂ ਦੀ ਮੈਡੀਸਿਨ ਇਹ ਖਾ ਸਕਦੇ ਨੇ, ਜਿਵੇਂ ਬੀਟਾਹਿਸਟਾਈਨ 8 mg, ਜੇ ਘੱਟ ਪ੍ਰੋਬਲਮ ਤਾਂ 8 mg, ਜ਼ਿਆਦਾ ਪ੍ਰੋਬਲਮ ਹੈ ਤਾਂ 10 16 mg। ਇਹ ਦਿਨ ਦੇ ਵਿੱਚ ਤਿੰਨ ਵਾਰੀ ਲੈ ਸਕਦੇ ਨੇ। ਅਤੇ ਇਸ ਦੇ ਨਾਲ ਹੀ ਜੇਕਰ ਹੈਡਏਕ ਹੋ ਰਿਹਾ ਤਾਂ ਆਪਾਂ ਇੱਕ ਮਾਰਨਿੰਗ ਨੈਪਰੋਕਸਨ ਪਲੱਸ ਡੋਮਪੈਰੀਡੋਨ, ਪ੍ਰੋਕਸੀਡੋਲ ਡੀ ਆਉਂਦੀ ਹੈ ਕਿਊਰਵੈਲ ਦੀ, ਇਸ ਦੀ ਵਰਤੋਂ ਕਰ ਸਕਦੇ ਹਾਂ। ਅਤੇ ਨਾਲ ਹੀ ਸਟੈਮਟਿਲ MD 5 mg, ਜਿਹੜੀ ਸਟੈਮਟਿਲ MD 5 mg ਆ, MD mouth ਡਿਜ਼ੋਲਵ ਵੀ ਹੁੰਦੀ ਹੈ, ਚੱਕਰ ਆਉਣੇ, ਘਬਰਾਹਟ, ਵੋਮਟਿੰਗ ਟਾਈਪ ਫੀਲ ਸਾਰਾ ਹਟਾ ਦਿੰਦੀ ਹੈ। ਇਸ ਦੇ ਨਾਲ ਕੀ ਸਰਵਾਈਕਲ ਦੀ ਪ੍ਰੋਬਲਮ ਜਿਹੜੀ ਉਹ ਦੂਰ ਹੋ ਜਾਂਦੀ। ਨਾਲੇ ਆਪਾਂ ਨੂੰ ਕੀ ਹੈ, ਸਰਵਾਈਕਲ ਦਾ ਜੋ ਪੀਲੋ ਹੈ ਉਹ ਯੂਜ਼ ਕਰਨਾ ਚਾਹੀਦਾ, ਜਿਹਦੇ ਨਾਲ ਆਪਾਂ ਸਰਵਾਈਕਲ ਦੀ ਪ੍ਰੋਬਲਮ ਜਿਹੜੀ ਉਹ ਘੱਟ ਹੋ ਸਕੇ। ਆਪਾਂ ਨੂੰ ਐਕਸਰਸਾਈਜ਼ ਵੀ ਜ਼ਰੂਰੀ ਹੈ ਸਰਵਾਈਕਲ ਵਾਲੇ ਪੇਸ਼ੈਂਟ ਨੂੰ। ਸਰਵਾਈਕਲ ਦੀ ਜਿਹੜੀ ਐਕਸਰਸਾਈਜ਼ ਹੁੰਦਾ, YouTube ਤੋਂ ਦੇਖ ਕੇ ਆਪਦੀ ਐਕਸਰਸਾਈਜ਼ ਉਹ ਕਰ ਸਕਦੇ ਆ। ਤਾਂ ਇਸਦਾ ਇਲਾਜ ਜਿਹੜਾ ਪਰਮਾਨੈਂਟ ਇਲਾਜ ਹੈ, ਮਹੀਨਾ ਮੈਡੀਸਿਨ ਖਾ ਕੇ ਇਸ ਤੋਂ ਬਾਅਦ ਜ਼ਰੂਰਤ ਨਹੀਂ ਪੈਂਦੀ ਅਤੇ ਸਰਵਾਈਕਲ ਦੀ ਜਿਹੜੀ ਪ੍ਰੋਬਲਮ ਆ ਉਸਦਾ ਹੱਲ ਹੋ ਜਾਂਦਾ ਪੱਕਾ। ਬੀਟਾਹਿਸਟਾਈਨ 8 mg ਜਾਂ 16 mg ਅਤੇ ਨੈਪਰੋਕਸਨ ਪਲੱਸ ਡੋਮਪੈਰੀਡੋਨ, ਇਹ 250 ਪਾਵਰ 'ਚ ਵੀ ਆਉਂਦੀ ਹੈ ਅਤੇ 500 ਪਾਵਰ 'ਚ ਵੀ ਆਉਂਦੀ ਹੈ। Thank you.